ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ। ਸਾਰੇ ਮੀਡੀਆ ਪਰਸਨਸ ਜੋ ਅੱਜ ਇੱਥੇ ਮੇਰੇ ਸੱਦੇ ਉੱਤੇ ਪਹੁੰਚੇ ਨੇ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ। ਔਰ ਅੱਜ ਵਿਭਾਗ ਨਾਲ ਜੁੜੇ ਹੋਏ ਔਰ ਪੰਜਾਬ ਦੇ ਜਿਹੜੇ 32% ਤੋਂ ਉੱਤੇ ਆਬਾਦੀ ਬਣਾਉਂਦੇ ਨੇ ਲੋਕ, ਅੱਜ ਉਹਨਾਂ ਦੇ ਬੱਚਿਆਂ ਦੀ ਗੱਲ ਕਰਨ ਜਾ ਰਹੀ ਹਾਂ। ਔਰ ਸਾਡੇ ਵਿਭਾਗ ਨਾਲ ਜੁੜੀਆਂ ਹੋਈਆਂ ਜੋ ਸਕੀਮਾਂ ਨੇ, ਭਾਵੇਂ ਉਹ ਪਹਿਲਾਂ ਤੋਂ ਚੱਲ ਰਹੀਆਂ ਨੇ, ਪਰ ਅਸੀਂ ਉਹਦੇ ਵਿੱਚ ਕੀ ਕੀ ਮੋਡੀਫਿਕੇਸ਼ਨਸ, ਕੀ ਕੀ ਅਸੀਂ ਕਿਸ ਤਰ੍ਹਾਂ ਅਸੀਂ ਉਹਨਾਂ ਨੂੰ ਉੱਪਰ ਤੱਕ ਲੈ ਕੇ ਗਏ, ਮੈਂ ਉਹ ਐਕਸਪਲੇਨ ਕਰਾਂਗੀ। ਸਭ ਤੋਂ ਪਹਿਲਾਂ ਮੈਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਗੱਲ ਕਰਾਂਗੀ, ਜਿਹੜੀ ਕਿ ਇੱਕ ਇਹੋ ਜਿਹੀ ਸਕੀਮ ਹੈ ਜੋ ਸਾਲਾਂ ਬੱਧੀ ਵਿਵਾਦਾਂ ਦੇ ਘੇਰੇ ਵਿੱਚ ਰਹੀ ਔਰ ਜੋ ਪੈਸਾ ਸਾਡੇ ਗਰੀਬ ਬੱਚਿਆਂ ਦੀ ਪੜ੍ਹਾਈ ਲਈ ਖਰਚਿਆ ਜਾਣਾ ਸੀ, ਉਹ ਕਿਤੇ ਹੋਰ ਹੀ ਜਾਂਦਾ ਰਿਹਾ ਸਾਲਾਂ ਬੱਧੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਇਸ ਸਕੀਮ ਨੂੰ ਲੀਹਾਂ ਤੇ ਲੈ ਕੇ ਆਏ। ਜੋ ਵੀ ਇਹਨਾਂ ਵਿੱਚ ਦੋਸ਼ੀ ਸੀ, ਜਿਨ੍ਹਾਂ ਨੇ ਇਸ ਸਕੀਮ ਨੂੰ ਡਾਇਵਰਟ ਕੀਤਾ ਕਿਸੇ ਹੋਰ ਪਾਸੇ, ਉਹਨਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਗਈਆਂ। ਔਰ ਅੱਜ 3 ਸਾਲ ਤੋਂ ਉੱਪਰ ਹੋ ਗਏ ਸਰਕਾਰ ਬਣੀ ਨੂੰ, ਤੇ ਅਸੀਂ ਜਿਹੜੇ ਉਸ ਸਮੇਂ ਬੱਚੇ ਸੀ ਸਾਡੇ ਕੋਲ 2021 ਦੇ ਐਂਡ ਵਿੱਚ 1,76,842 ਬੱਚੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦਾ ਲਾਭ ਲੈ ਰਹੇ ਸੀ। ਔਰ ਅੱਜ 3 ਸਾਲਾਂ ਦੇ ਬਾਅਦ ਜੋ 24-25 ਦਾ ਸਾਡੇ ਕੋਲ ਡਾਟਾ ਹੈ, ਸਾਡੇ ਕੋਲ 2,37,456 ਬੱਚੇ ਜਿਹੜੇ ਆ ਉਹ ਹੁਣ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਲਾਭ ਲੈ ਰਹੇ ਨੇ। ਗਿਣਤੀ ਦੇ ਵਿੱਚ 35% ਵਾਧਾ ਹੋਇਆ। ਤੇ ਜੇਕਰ ਮੈਂ ਗੱਲ ਕਰਾਂ ਕਿ ਜੇ ਕੰਪੈਰੀਜ਼ਨ ਕਰਨਾ ਹੋਵੇ, ਕਿਉਂਕਿ ਅਕਸਰ ਲੋਕ ਕੰਪੈਰੀਜ਼ਨ ਕਰਕੇ ਦੇਖਦੇ ਆ ਕਿ ਚੰਗਾ ਜਾਂ ਮਾੜਾ, ਸੋ ਅਸੀਂ ਪਿਛਲੇ 5 ਸਾਲਾਂ ਦੇ ਵਿੱਚ ਜੋ ਇਸ ਤੋਂ ਪਹਿਲਾਂ ਸਰਕਾਰ ਕੰਮ ਕਰ ਰਹੀ ਸੀ, ਉਹਦੇ 5 ਸਾਲਾਂ ਦੇ ਵਿੱਚ ਜਿੰਨੇ ਬੱਚਿਆਂ ਨੇ ਸਕਾਲਰਸ਼ਿਪ ਲਈ, ਉਹਨਾਂ ਦੀ ਗਿਣਤੀ ਸੀਗੀ ਤਕਰੀਬਨ 3,71,000। ਤੇ ਜਿਹੜੇ ਬੱਚਿਆਂ ਨੇ ਇਸ 3 ਸਾਲਾਂ ਦੇ ਵਿੱਚ, 3 ਸਾਲ ਤੋਂ ਉੱਪਰ ਕੁਝ ਸਮਾਂ ਹੋ ਗਿਆ, ਉਹ ਜਿੰਨੇ ਬੱਚਿਆਂ ਨੂੰ ਅਸੀਂ ਸਕਾਲਰਸ਼ਿਪ ਦਿੱਤੀ, ਉਹ ਗਿਣਤੀ ਹੈ 6,78,000। ਸੋ ਤਕਰੀਬਨ 3 ਲੱਖ ਵਿਦਿਆਰਥੀ ਜਿਹੜੇ ਆ ਉਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜੋ ਚੱਲ ਰਹੀ ਸਰਕਾਰ ਹੈ, 3 ਲੱਖ ਵੱਧ ਵਿਦਿਆਰਥੀਆਂ ਨੇ ਇਸ ਸਕਾਲਰਸ਼ਿਪ ਦਾ ਲਾਭ ਉਠਾਇਆ।
ਅਸੀਂ ਹੁਣ 2025-26 ਦੇ ਵਿੱਚ ਇਹ ਟੀਚਾ 2,70,000 ਵਿਦਿਆਰਥੀ ਜਿਹੜੇ ਇਸ ਸਾਲ ਦੌਰਾਨ ਮਿੱਥੇ ਹੈ, ਕਿਉਂਕਿ ਅਸੀਂ ਇਸ ਸਕੀਮ ਨੂੰ ਬਹੁਤ ਜ਼ਿਆਦਾ ਕੈਂਪੇਨ ਕਰਕੇ, ਇੰਸਟੀਟਿਊਸ਼ਨਸ ਦੇ ਤੱਕ ਸੈਮੀਨਾਰਸ ਤੱਕ ਕਰਵਾ ਕੇ, ਇੱਥੋਂ ਤੱਕ ਕਿ ਪਲੱਸ 2 ਦੇ ਬੱਚਿਆਂ ਨੂੰ ਸੈਂਸਿਟਾਈਜ਼ ਕਰਕੇ ਵੱਧ ਤੋਂ ਵੱਧ ਬੱਚਿਆਂ ਨੂੰ ਇਸ ਸਕੀਮ ਦੇ ਅੰਡਰ ਐਨਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਤੋਂ ਬਿਨਾਂ ਜੋ ਅਸੀਂ ਹੋਰ ਜਿਹੜੇ ਉੱਚ ਕੋਟੀ ਦੇ ਕਾਲਜ ਹੈ, ਜੋ ਇੰਸਟੀਟਿਊਸ਼ਨ ਹੈ, ਉਹਨਾਂ ਨੂੰ ਜੋੜਨ ਦੀ ਅਪੀਲ ਕਰ ਰਹੇ ਸੀ, ਅਸੀਂ ਕਾਮਯਾਬ ਹੋਏ ਹਾਂ, ਜਿਹਦੇ ਵਿੱਚ ਸਾਡੇ 11 ਕਾਲਜ ਨੇ ਜਿਨ੍ਹਾਂ 'ਚ ਪੜ੍ਹਨ ਵਾਲੇ ਬੱਚੇ ਹੁਣ ਇਸ ਸਕੀਮ ਦਾ ਲਾਭ ਲੈ ਸਕਣਗੇ, ਜਿਹਦੇ ਵਿੱਚ AIIMS Bathinda, IIT Ropar, NIT Jalandhar, IIM Amritsar, NIPER Mohali, NIFT Mohali, ISI Chandigarh, Thapar college Patiala, Rajiv Gandhi national university law Patiala, IISER Mohali ਤੇ IHM Gurdaspur. ਸੋ ਇਹਨਾਂ ਦੇ ਇੰਸਟੀਟਿਊਸ਼ਨਸ ਦੇ ਵਿੱਚ ਜਿਹੜੇ ਬੱਚੇ ਐਡਮਿਸ਼ਨਸ ਲੈਣਗੇ ਆਪਣੀ ਮੈਰਿਟ ਦੇ ਆਧਾਰ ਤੇ, ਉਹਨਾਂ ਨੂੰ ਵੀ ਅਸੀਂ ਇਸ ਸਕੀਮ ਦੇ ਅੰਡਰ ਐਨਰੋਲ ਕਰਾਂਗੇ। ਇਸ ਸਾਲ ਤੋਂ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਇਸ ਤੋਂ ਬਾਅਦ ਮੈਂ ਗੱਲ ਕਰਾਂਗੀ ਜਿਹੜੀ ਅਸੀਂ ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਜੋ ਗ੍ਰੈਜੂਏਸ਼ਨ ਤੱਕ ਕਰ ਲੈਂਦੇ ਨੇ, ਪਰ ਉਸ ਤੋਂ ਬਾਅਦ ਉਚੇਰੀ ਸਿੱਖਿਆ ਹਾਸਲ ਕਰਨ ਦੇ ਲਈ ਬਾਹਰ ਜਾਣਾ ਚਾਹੁੰਦੇ ਆ, ਔਰ ਪੰਜਾਬ ਦੇ ਵਿੱਚ ਹੁਣ ਤੱਕ ਜੋ ਰਿਵਾਜ਼ ਬਣਿਆ ਕਿ ਅਸੀਂ ਪਲੱਸ 2 ਤੋਂ ਬਾਅਦ ਬੱਚਿਆਂ ਨੂੰ ਲੇਬਰ ਵਾਲੇ ਕੰਮਾਂ 'ਚ ਪਾ ਕੇ ਹੀ ਬਾਹਰ ਭੇਜਦੇ ਰਹੇ ਹਾਂ, ਪਰ ਇਹ ਸਕੀਮ ਹੈ ਜਿਹੜੀ ਉਹਨਾਂ ਬੱਚਿਆਂ ਨੂੰ ਮਿਲੇਗੀ ਜੋ ਪੜ੍ਹਨ ਜਾਣਗੇ ਔਰ ਉਚੇਰੀ ਸਿੱਖਿਆ ਹਾਸਲ ਕਰਨ ਜਾਣਗੇ, ਓਵਰਸੀਜ਼ ਸਕਾਲਰਸ਼ਿਪ। ਇਹਦੇ ਵਿੱਚ ਐਸਸੀ ਬੱਚੇ ਹੋਣਗੇ, ਲੈਂਡਲੈਸ ਐਗਰੀਕਲਚਰ ਲੇਬਰਰਸ ਹੋਣਗੇ। ਇਹਦੇ ਵਿੱਚ ਅਸੀਂ ਉਹ ਪੇਰੈਂਟਸ ਜਿਨ੍ਹਾਂ ਦੀ ਸਾਲਾਨਾ ਆਮਦਨ 8 ਲੱਖ ਤੋਂ ਥੱਲੇ ਹੈ, ਉਹਨਾਂ ਦੇ ਬੱਚਿਆਂ ਨੂੰ ਸਿਲੈਕਟ ਕਰਾਂਗੇ, ਔਰ ਜਿਨ੍ਹਾਂ ਬੱਚਿਆਂ ਦੇ ਡਿਗਰੀ ਵਿੱਚੋਂ ਮਾਰਕਸ ਜਿਹੜੇ ਆ ਉਹ 60% ਆਏ ਆ, ਏਜ 35 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ ਤੇ 30% ਜਿਹੜਾ ਰਿਜ਼ਰਵੇਸ਼ਨ ਅਸੀਂ ਲੜਕੀਆਂ ਨੂੰ ਦੇਵਾਂਗੇ। ਇਸ ਦੇ ਵਿੱਚ ਉਹ ਪੋਰਟਲ ਹੈ ਜੋ ਓਪਨ ਕਰ ਦਿੱਤਾ ਗਿਆ ਹੈ, ਮੈਂ ਦੱਸਣਾ ਚਾਹਾਂਗੀ, ਔਰ www.nosmsje.gov.in ਤੇ ਜਾ ਕੇ ਤੁਸੀਂ ਇਹਦੀ ਡਿਟੇਲ ਵੀ ਲੈ ਸਕਦੇ ਹੋ। ਇਸ ਦੇ ਵਿੱਚ 500 ਯੂਨੀਵਰਸਿਟੀਜ਼ ਜੋ ਦੁਨੀਆ ਭਰ ਦੀਆਂ ਉੱਚ ਕੋਟੀ ਦੀਆਂ ਯੂਨੀਵਰਸਿਟੀਜ਼ ਆ, ਉਹਨਾਂ ਦੇ ਪੂਰੇ ਨਾਮ ਮੈਂਸ਼ਨ ਹੋਣਗੇ ਕਿ ਕਿੱਥੇ ਤੁਸੀਂ ਐਡਮਿਸ਼ਨ ਲਓਗੇ ਤਾਂ ਇਸ ਸਕੀਮ ਦਾ ਫਾਇਦਾ ਮਿਲੇਗਾ।
ਇਹਦੇ ਵਿੱਚ ਜੋ ਸਰਕਾਰ ਬੈਨੀਫਿਟ ਦੇਵੇਗੀ, ਵੀਜ਼ੇ ਦਾ ਖਰਚਾ, ਟਿਕਟਾਂ ਦਾ ਖਰਚਾ, ਟਿਊਸ਼ਨ ਫੀਸ, ਇਹ ਸਾਰਾ ਕੁਝ ਸਰਕਾਰ ਕਰੇਗੀ। ਔਰ ਇਸ ਤੋਂ ਬਿਨਾ ਐਨੂਅਲ ਮੇਨਟੇਨੈਂਸ ਅਲਾਉਂਸ ਹੈ ਜਿਹੜਾ ਅਸੀਂ 13,17,000 ਪਰ ਈਅਰ ਦੇਵਾਂਗੇ। 3 ਸਾਲ ਹੈ ਤਾਂ 3 ਸਾਲ ਦੇ ਲਈ, ਜੇ 4 ਸਾਲ ਲਈ ਜਾ ਰਿਹਾ ਬੱਚਾ ਤਾਂ 4 ਸਾਲ ਦੇ ਲਈ। ਇਸ ਤੋਂ ਬਿਨਾ ਕੰਟੀਜੈਂਸੀ ਅਲਾਉਂਸ 1,35,000 ਔਰ ਮੈਡੀਕਲ ਇੰਸ਼ੋਰੈਂਸ ਵੀ ਸਰਕਾਰ ਵੱਲੋਂ ਹੋਏਗੀ। ਔਰ ਮੈਂ ਇਹ ਦੱਸਣਾ ਚਾਹਾਂਗੀ ਕਿ ਇੱਕ ਪਰਿਵਾਰ ਦੇ ਦੋ ਬੱਚਿਆਂ ਨੂੰ ਅਸੀਂ ਇਸ ਸਕੀਮ ਦਾ ਲਾਭ ਦੇ ਸਕਦੇ ਹਾਂ ਔਰ ਇੱਕ ਬੱਚਾ ਇੱਕ ਟਾਈਮ ਹੀ ਲਾਭ ਲੈ ਸਕਦਾ ਹੈ। ਔਰ ਇਸ ਦੀ ਅਵੇਅਰਨੈਸ ਬਹੁਤ ਜ਼ਰੂਰੀ ਹੈ, ਕਿਉਂਕਿ ਬਹੁਤੀ ਵਾਰੀ ਸਾਡੇ ਬੱਚੇ ਜਦੋਂ ਬਾਹਰ ਜਾਂਦੇ ਆ, ਕਦੇ ਜ਼ਮੀਨਾਂ ਗਹਿਣੇ ਰੱਖ ਕੇ, ਕਦੇ ਘਰ, ਕਦੇ ਕੋਈ ਹੋਰ ਪ੍ਰਾਪਰਟੀ। ਸੋ ਇਹਦੇ ਵਿੱਚ ਸਰਕਾਰ ਆਪਣੇ ਗਰੀਬ ਪਰਿਵਾਰਾਂ ਦੇ ਬੱਚਿਆਂ ਦੇ ਨਾਲ ਖੜ੍ਹੀ ਹੈ। ਜਿਹੜਾ ਵੀ ਬੱਚਾ ਆਪਣੀ ਮਿਹਨਤ ਦੇ ਸਿਰ ਤੇ ਬਾਹਰ ਜਾ ਕੇ ਪੜ੍ਹਾਈ ਕਰਨਾ ਚਾਹੁੰਦਾ, ਅਸੀਂ ਉਹਦੀ ਪੂਰੀ ਸਪੋਰਟ ਕਰਾਂਗੇ। ਤੀਸਰੀ ਗੱਲ ਜਿਹੜੀ ਮੈਂ ਕਰਨੀ ਚਾਹਾਂਗੀ, ਉਹ ਵੀ ਸਾਡੇ ਐਸਸੀ ਬੱਚਿਆਂ ਦੀ ਹਾਇਰ ਐਜੂਕੇਸ਼ਨ ਦੇ ਨਾਲ, ਈਵਨ ਐਸਸੀ ਬੱਚੇ, ਬੀਸੀ ਬੱਚੇ, ਮਾਈਨੋਰਿਟੀਜ਼ ਦੇ ਨਾਲ ਰਿਲੇਟਡ ਬੱਚੇ, ਜੋ ਅੰਬੇਦਕਰ ਇੰਸਟੀਚਿਊਟ ਸਾਡੇ ਕੋਲ ਹੈ ਮੋਹਾਲੀ ਦੇ ਵਿੱਚ, ਉਹਦੇ ਵਿੱਚ ਅਸੀਂ ਪਹਿਲਾਂ ਵੀ ਟ੍ਰੇਨਿੰਗਸ ਤਾਂ ਦਿੰਦੇ ਹੀ ਰਹਿੰਦੇ ਸੀ, ਪਰ ਹੁਣ ਅਸੀਂ ਜੋ ਚੇਂਜਸ ਕੀਤੀਆਂ ਉਹਦੇ ਵਿੱਚ ਅਸੀਂ ਕ੍ਰੈਸ਼ ਕੋਰਸਸ PCS ਲਈ ਸ਼ੁਰੂ ਕਰਨ ਜਾ ਰਹੇ ਹਾਂ। 17 ਸਤੰਬਰ ਤੋਂ ਲੈ ਕੇ 26 ਸਤੰਬਰ ਤੱਕ ਚਾਹੇ ਆਫਲਾਈਨ ਚਾਹੇ ਈਮੇਲ ਰਾਹੀਂ ਬੱਚੇ ਅਪਲਾਈ ਕਰ ਸਕਦੇ ਹੈ। 30 ਸਤੰਬਰ ਨੂੰ ਇੱਕ ਐਂਟਰੈਂਸ ਟੈਸਟ ਲਵਾਂਗੇ, ਉਹਦੇ ਬੇਸ ਤੇ ਅਸੀਂ ਮੈਰਿਟ ਬਣਾ ਕੇ 40 ਬੱਚਿਆਂ ਨੂੰ ਇਸ ਕ੍ਰੈਸ਼ ਕੋਰਸ ਦੇ ਵਿੱਚ ਐਡਮਿਸ਼ਨ ਦੇਵਾਂਗੇ। 2 ਮਹੀਨੇ ਦਾ ਇਹ ਕ੍ਰੈਸ਼ ਕੋਰਸ ਹੋਏਗਾ ਜੀ, ਅਕਤੂਬਰ 3 ਤੋਂ ਦਸੰਬਰ 2 ਤੱਕ। ਪਹਿਲਾਂ ਇਸ ਤਰ੍ਹਾਂ ਦੇ ਕ੍ਰੈਸ਼ ਕੋਰਸਿਸ ਇੱਥੇ ਨਹੀਂ ਕਰਾਏ ਜਾਂਦੇ ਸੀ, ਸਿਰਫ ਅਸੀਂ ਜੋ ਰੈਗੂਲਰ ਕੋਰਸਿਸ ਜੋ 6-6 ਮਹੀਨੇ ਤੱਕ ਚੱਲਦੇ ਸੀ ਉਸ ਤਰ੍ਹਾਂ ਕਰਾਉਂਦੇ ਸੀ। ਔਰ ਇਸ ਇੰਸਟੀਚਿਊਟ ਨੂੰ ਅਸੀਂ ਅਪਗ੍ਰੇਡ ਕਰਨ ਦੇ ਲਈ, ਕਿਉਂਕਿ ਪਹਿਲਾਂ ਇਹ ਬਹੁਤ ਮਾੜੇ ਹਾਲਾਤਾਂ 'ਚ ਸੀ, ਅਸੀਂ 1 ਕਰੋੜ 47 ਲੱਖ ਪਹਿਲਾਂ ਖਰਚ ਚੁੱਕੇ ਹਾਂ ਔਰ ਇਸ ਤੋਂ ਬਾਅਦ ਵੀ 1 ਕਰੋੜ 22 ਲੱਖ ਅਸੀਂ ਹੋਰ ਖਰਚਣ ਜਾ ਰਹੇ ਹਾਂ ਇਸ ਨੂੰ ਹੋਰ ਵਧੀਆ ਕਰਨ ਦੇ ਲਈ। ਇੱਥੇ ਜਿਹੜੇ ਪ੍ਰੋਫੈਸਰ ਸਾਹਿਬਾਨ ਆ ਕੇ ਬੱਚਿਆਂ ਨੂੰ ਪੜ੍ਹਾਉਂਦੇ ਸੀ, ਉਹਨਾਂ ਨੂੰ ਵੀ ਜਿਹੜਾ ਪਰ ਆਰ ਜੋ ਮਿਹਨਤਾਨਾ ਦਿੱਤਾ ਜਾਂਦਾ ਸੀ ਉਹ ਬਹੁਤ ਘੱਟ ਸੀ, ਤਕਰੀਬਨ 700, ਉਹ ਅਸੀਂ ਵਧਾ ਕੇ 1500 ਰੁਪਇਆ ਪ੍ਰਤੀ ਘੰਟਾ ਜੋ ਕੀਤਾ, ਜਿਹਦੇ ਨਾਲ ਸਾਡੇ ਕੋਲ ਵਧੀਆ ਪ੍ਰੋਫੈਸਰ ਜੋ ਕਹਿ ਲਓ ਕਿ PAU ਵਰਗੇ ਇੰਸਟੀਚਿਊਟਸ 'ਚੋਂ ਵੀ ਆ ਕੇ ਇੱਥੇ ਬੱਚਿਆਂ ਨੂੰ ਟ੍ਰੇਨਿੰਗ ਦੇਣਗੇ। ਸੋ ਮੈਂ ਇਹੀ ਕਹਿਣਾ ਚਾਹਾਂਗੀ ਕਿ ਪੰਜਾਬ ਸਰਕਾਰ ਸਾਡੇ ਐਸਸੀ ਪਰਿਵਾਰਾਂ ਦੇ ਬੱਚੇ, ਸਾਡੇ ਬੀਸੀ ਪਰਿਵਾਰਾਂ ਦੇ ਬੱਚੇ ਜਾਂ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਜੋ ਬੱਚੇ ਆ, ਉਹਨਾਂ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੀ ਹੈ। ਉਹਨਾਂ ਨੂੰ ਇਕਨੋਮਿਕਲੀ ਵੀ ਅਸੀਂ ਤਾਂ ਹੀ ਰੇਜ਼ ਕਰ ਸਕਦੇ ਹਾਂ ਜੇ ਉਹ ਐਜੂਕੇਟਿਡ ਹੋਣਗੇ। ਸੋ ਹਰ ਤਰੀਕੇ ਦੇ ਨਾਲ ਅਸੀਂ ਉਹਨਾਂ ਦੀ ਮਦਦ ਕਰਨ ਦੇ ਲਈ, ਉਹਨਾਂ ਨੂੰ ਐਜੂਕੇਟ ਕਰਨ ਦੇ ਲਈ ਉਹਨਾਂ ਦੇ ਨਾਲ ਖੜ੍ਹੇ।
ਮੈਮ, ਅਵੇਅਰਨੈਸ ਕਿਵੇਂ ਕਰੋਗੇ ਇਸ ਦੇ ਲਈ? ਚਲੋ, ਪ੍ਰੈਸ ਕਾਨਫਰੰਸ ਦਾ ਇੱਕ ਜ਼ਰੀਆ।